ਬਹੁਤ ਮਾਨਤਾ ਇਸ ਜਗ੍ਹਾ ਦੀ, ਜੋ ਵੀ ਮਨੋਕਾਮਨਾ ਅਸੀਂ ਲੈ ਕੇ ਆਉਂਦੇ ਹਾਂ ਪੂਰੀ ਹੁੰਦੀ ਆ। ਬਹੁਤ ਸਖਤ ਜਗ੍ਹਾ ਆ। ਅਤੇ ਇਹਦੇ ਨਾਲ ਦੀ ਇੱਕ ਜਗ੍ਹਾ ਜਿਹੜੀ ਜਿੱਥੋਂ ਅਸੀਂ ਐਂਟਰ ਹੁੰਦੇ ਸ਼ਹਿਰ ਦੇ ਵਿੱਚ, ਉੱਥੇ ਵੀ ਆ। ਅਤੇ ਉੱਥੋਂ ਜਿਹੜਾ ਇਹ ਮਤਲਬ ਕਿ ਇੱਦਾਂ ਮੰਨਦੇ ਸ਼ਹਿਰ ਵਾਲੇ ਕਿ ਪ੍ਰੋਟੈਕਟ ਸ਼ਹਿਰ ਨੂੰ ਬਾਬਾ ਜੀ ਕਰਦੇ ਆ। ਕੋਈ ਅੱਜ ਤੱਕ ਕਹਿੰਦੇ ਕੋਈ ਭੂਚਾਲ ਨਹੀਂ ਆਇਆ, ਕੋਈ ਹਨੇਰੀ ਤੂਫਾਨ ਜਾਂ ਹੜ੍ਹ ਇੱਦਾਂ ਦਾ ਕੁਛ ਨਹੀਂ ਹੋਇਆ। ਅਤੇ ਜਿਹੜੀ ਉਹ ਪਹਿਲੀ ਵਾਲੀ ਜਗ੍ਹਾ ਆ, ਉਹ ਜਿੱਥੋਂ ਐਂਟਰ ਹੁੰਦੇ ਆ, ਉਹ ਕਹਿੰਦੇ ਫਟ ਜਾਂਦੀ ਕਦੇ ਕਦੇ, ਤਾਂ ਫਿਰ ਸ਼ਹਿਰ ਵਾਲੇ ਇਹਨਾਂ ਦੀ ਮਾਨਤਾ ਆ ਕਿ ਉਹ ਬਾਬਾ ਜੀ ਆਪਣੇ ਉੱਪਰ ਲੈ ਲੈਂਦੇ ਆ, ਫਿਰ ਸਾਰੇ ਜਾ ਕੇ ਉੱਥੇ ਉਹਨੂੰ ਜੋੜ ਕੇ ਆਉਂਦੇ ਆ। ਅਤੇ ਇਹ ਪਰਿਸਰ ਇਹਦੇ ਵਿੱਚ ਜਿਹੜਾ ਅੰਦਰਲਾ ਹਿੱਸਾ ਇਹਦਾ।